E T V Bharat ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਵਰੁਣ ਸ਼ਰਮਾ। ਤਸਵੀਰਾਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ ਜਿੱਥੇ ਦਰਿਆ ਬਿਆਸ ਨੇ ਕੱਲ ਮਾਰ ਮਾਰਦਿਆਂ ਹੋਇਆਂ ਆਰਜੀ ਬੰਨ ਤੋੜ ਦਿੱਤਾ ਸੀ। ਇਹ ਤਸਵੀਰਾਂ, ਇਹ ਦਰਦਨਾਕ ਤਸਵੀਰਾਂ, ਇਹ ਦਰਦਨਾਕ ਮੰਜ਼ਰ ਪਿੰਡ ਆਲੀ ਕਲਾਂ ਦੇ ਨੇੜਲੇ ਇਲਾਕਿਆਂ ਦਾ ਹੈ, ਜਿੱਥੇ ਲਗਾਤਾਰ ਫਸਲਾਂ ਦੇ ਵਿੱਚ ਪਾਣੀ ਭਰ ਰਿਹਾ ਹੈ। ਬੀਤੇ ਦਿਨੀ ਦਰਿਆ ਬਿਆਸ ਦੇ ਵਿੱਚ ਪਾਣੀ ਦਾ ਪੱਧਰ ਵਧਣ ਤੋਂ ਬਾਅਦ ਜਿਹੜਾ ਹੈ ਆਲੀ ਕਲਾਂ ਦੇ ਵਿੱਚ ਦਰਿਆ ਬਿਆਸ ਦੇ ਕੰਢੇ ਲੱਗਿਆ ਹੋਇਆ ਜਿਹੜਾ ਆਰਜੀ ਬੰਨ, ਉਸ ਨੂੰ ਪਾੜ ਪਿਆ ਗਿਆ ਸੀ। ਹਾਲਾਂਕਿ ਕਰੀਬ ਇੱਕ ਮਹੀਨੇ ਤੋਂ ਇਲਾਕੇ ਦੀਆਂ ਸੰਗਤਾਂ, ਸੰਤ ਮਹਾਂਪੁਰਸ਼ ਉਸ ਬੰਨ ਦੀ ਮਜ਼ਬੂਤੀ ਦੇ ਲਈ ਲਗਾਤਾਰ ਯਤਨ ਕਰ ਰਹੇ ਸਨ, ਪਰ ਪਾਣੀ ਦਾ ਪੱਧਰ ਵਧਣ ਕਾਰਨ ਦਰਿਆ ਬਿਆਸ ਨੇ ਮੁੜ ਤੋਂ ਇਸ ਇਲਾਕੇ ਨੂੰ ਵੱਡੀ ਸੱਟ ਮਾਰੀ ਹੈ ਤੇ ਪੂਰਾ ਇਲਾਕਾ ਜਿਹੜਾ ਹੈ ਉਹ ਜਲਮਗਨ ਕਰ ਦਿੱਤਾ ਹੈ। ਫਸਲਾਂ ਬਰਬਾਦ ਹੋਈਆਂ ਨੇ। ਗੱਲਬਾਤ ਕਰਾਂਗੇ ਇਲਾਕਾ ਨਿਵਾਸੀਆਂ ਦੇ ਨਾਲ। ਕੀ ਨਾਮ ਹੈ ਤੁਹਾਡਾ, ਕਿੰਨਾ ਰਕਬਾ ਤੁਹਾਡਾ ਪ੍ਰਭਾਵਿਤ ਹੋਇਆ?
ਮੇਰਾ ਨਾਮ ਜੀ ਰਿਸ਼ਪਾਲ ਸਿੰਘ ਸੰਧੂ ਆ ਜੀ, ਪਿੰਡ ਆਲੀ ਕਲਾਂ ਸਾਡਾ ਇੱਥੋਂ ਨਗਰ ਆ ਜੀ। ਤੇ ਵੇਖੋ ਜੀ, ਕੱਲ ਜਿਹੜਾ ਬੰਨ ਵਾ ਪਿੰਡ ਆਲੀ ਕਲਾਂ ਦੇ, ਉਹ ਆਰਜੀ ਬੰਨ ਸੀ। ਇੱਕ ਮਹੀਨੇ ਤੋਂ ਅਸੀਂ ਸੰਤ ਮਹਾਂਪੁਰਸ਼ਾਂ ਦੇ ਸਹਿਯੋਗ ਨਾਲ ਜਾਂ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਅਸੀਂ ਉਹਨੂੰ ਪੱਕਿਆ ਕਰਦੇ ਆਏ ਸੀ ਕਿ ਚਲੋ ਬਚਾਇਆ ਜਾਵੇ, ਇਸ ਵਾਰ ਅਸੀਂ ਬੰਨ ਨਹੀਂ ਟੁੱਟਣ ਦੇਣਾ। ਪਰ ਉਹ ਚਲੋ ਕੱਲ ਉਹ ਜਦੋਂ ਬੰਨ ਟੁੱਟ ਗਿਆ, ਉਹਦੇ ਨਾਲ ਜਿਹੜੀ ਆ ਉਹ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਉਹ ਫਸਲ ਜਿਹੜੀ ਆ ਉਹ ਖ- ਬਰਬਾਦ ਹੋ ਗਈ ਆ। ਇਹ ਤੀਹ ਤੋਂ ਪੈਂਤੀ ਪਿੰਡ ਜਿਹੜੇ ਆ ਇਸ ਬੰਨ੍ਹ ਦੇ ਨਾਲ ਪ੍ਰਭਾਵਿਤ ਹੁੰਦੇ ਸੀ ਤੇ ਉਹਨਾਂ ਦੇ ਵਿੱਚ ਪਾਣੀ ਜਾ ਰਿਹਾ ਵਾ। ਕੱਲ ਤੋਂ ਹੀ ਪਾਣੀ ਭਰਨਾ ਸ਼ੁਰੂ ਹੋ ਗਿਆ ਵਾ, ਲਗਾਤਾਰ ਅੱਗੇ ਪਾਣੀ ਵੱਧ ਰਿਹਾ ਵਾ, ਫਸਲਾਂ ਬਰਬਾਦ ਕਰਦਾ ਕਰਦਾ ਅੱਗੇ ਜਾ ਰਿਹਾ ਵਾ। ਤੇ ਤੀਹ ਤੋਂ ਪੈਂਤੀ ਪਿੰਡਾਂ ਦੀ ਜਿਹੜੀ ਆ ਉਹ ਅਸੀਂ ਗਿਣਦੇ ਆ ਕਿ ਕੋਈ ਪੰਜਾਹ ਸੱਠ ਹਜ਼ਾਰ ਏਕੜ ਜ਼ਮੀਨ ਹੋਊਗੀ ਜਿਹੜੀ ਜਿਹਦਾ ਝੋਨਾ, ਜਿਹੜੀ ਫਸਲ ਜਿਹੜੀ ਆ ਉਹ ਖਰਾਬ ਹੋਣ ਡਈ ਆ ਜੀ।
ਲਗਾਤਾਰ ਯਤਨ ਕੀਤੇ ਜਾ ਰਹੇ ਸੀ, ਕਾਰਨ ਕੀ ਰਿਹਾ ਯਕਦਮ ਜ਼ਿਆਦਾ ਪਾਣੀ ਦਾ ਪੱਧਰ ਵਧਿਆ?
ਦੇਖੋ ਜੀ, ਇਹ ਜਿਹੜੀ ਬਾਰਿਸ਼ ਹੋਈ ਆ ਪਿੱਛੇ ਬਹੁਤ ਜ਼ਿਆਦਾ ਹੋਈ ਆ। ਇੱਥੇ ਵੀ ਬਾਰਿਸ਼ ਹੋਣ ਡਈ ਆ, ਪਰ ਜਿਹੜੀ ਪਹਾੜਾਂ ਦੇ ਵਿੱਚ ਬਾਰਿਸ਼ ਹੁੰਦੀ ਆ ਹਿਮਾਚਲ ਦੇ ਵਿੱਚ, ਉਹਦੇ ਨਾਲ ਡੈਮ ਦੇ ਵਿੱਚ ਵੀ ਪਾਣੀ ਦਾ ਪੱਧਰ ਜਿਹੜਾ ਬਹੁਤ ਜ਼ਿਆਦਾ ਵੱਧ ਗਿਆ ਸੀ ਤੇ ਉਹਦੇ ਨਾਲ ਜਿਹੜਾ ਪਾਣੀ ਆ ਉਹ ਬਹੁਤ ਜ਼ਿਆਦਾ ਆ ਕੇ ਓਵਰਫਲੋ ਹੋ ਗਿਆ। ਓਵਰਫਲੋ ਹੋਣ ਦੇ ਕਾਰਨ ਅ, ਉੱਥੇ ਜਿਹੜੇ ਅਸੀਂ ਬੰਨ੍ਹ ਲਾਇਆ ਸੀ ਉਹਨੂੰ ਜਦੋਂ ਜ਼ਿਆਦਾ ਸਪੀਡ 'ਚ ਪਾਣੀ ਹੋਇਆ, ਉਹਦੇ ਨਾਲ ਖੋਰਾ ਲਾ ਕੇ ਸਾਡਾ ਬੰਨ੍ਹ ਜਿਹੜਾ ਟੁੱਟ ਗਿਆ। ਤੇ ਮਤਲਬ ਸਰਕਾਰਾਂ ਦੀ ਨਾਕਾਮੀ ਆ ਇਹ ਬਹੁਤ ਵੱਡੀ। ਜੇ ਸਰਕਾਰ ਐਡੇ ਐਡੇ ਵੱਡੇ ਜਿਹੜੇ ਆ ਉਹ ਰੋਡ ਬਣਾਉਂਦੀ ਆ, ਫਲਾਈਓਵਰ ਬਣਾਉਂਦੀ ਆ, ਤੇ ਕਿਉਂ ਨਹੀਂ ਉਹ ਸਾਡਾ ਬੰਨ੍ਹ ਜਿਹੜਾ ਵਾ, ਹਰ ਸਾਲ ਹੜ੍ਹ ਆਉਂਦੇ ਆ, ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਵਾ ਉਦੋਂ ਤੋਂ ਲੈ ਕੇ ਉਹਨਾਂ ਨੇ ਕਦੀ ਇੱਕ ਰੁਪਈਆ ਵੀ ਇਸ ਦਰਿਆਵਾਂ ਦੇ ਉੱਤੇ ਜਿਹੜਾ ਖਰਚ ਨਹੀਂ ਕੀਤਾ। ਹੁਣ ਤਾਂ ਉੱਦਾਂ ਤਾਂ ਸਾਡਾ ਸਾਡਾ ਪੰਜਾਬ ਪੰਜਾਂ ਦਰਿਆਵਾਂ ਦੇ ਨਾਂ ਤੇ ਆ, ਪਰ ਕਦੀ ਵੀ ਉਹਨਾਂ ਨੇ ਪਾਣੀਆਂ ਤੇ ਸੋਚਿਆ ਨਹੀਂ। ਸਿਰਫ ਇਹ ਮੁੱਦੇ ਤੇ ਇਲੈਕਸ਼ਨਾਂ ਲੜੀਆਂ ਜਾਂਦੀਆਂ ਵਾ, ਜਿੱਥੇ ਲੋਕ ਇੱਕ ਪਾਸੇ ਤਾਂ ਸਾਡੇ ਲੋਕ ਹੀ ਸਾਡੇ ਹੀ ਪੰਜਾਬ ਵਿੱਚ ਇਹ ਰਾ- ਅਹ ਜਿਹੜਾ ਦੋਨਾ ਏਰੀਆ ਵਾ ਉਹ ਪਾਣੀ ਖੁਣੋਂ ਜਿਹੜਾ ਤਰਸ ਰਿਹਾ ਵਾ, ਦੂਜੇ ਪਾਸੇ ਅਸੀਂ ਹਰ ਸਾਲ ਡੁੱਬਦੇ ਆ। ਜੇ ਇਹਨੂੰ ਕਿਤੇ ਉਹ ਨਹਿਰੀ ਰੂਪ ਦੇ ਦੇਣ, ਇਹਨੂੰ ਚੈਨਲਾਈਜ਼ ਕਰਕੇ ਇਹਨੂੰ ਵੱਡੇ ਉਹਦੇ ਬੰਨ੍ਹ ਲਾ ਦੇਣ ਦੋਨਾਂ ਪਾਸਿਆਂ ਤੇ, ਇਹਦੇ ਵਿੱਚੋਂ ਨਹਿਰਾਂ ਕੱਢੀਆਂ ਜਾਣ, ਇੱਕ ਤਾਂ ਦੋਨੇ ਨੂੰ ਪਾਣੀ ਦਿੱਤਾ ਜਾ ਸਕਦਾ ਵਾ। ਜਿਹੜੇ ਉਹ ਸੋਕੇ ਨਾਲ ਮਰਨ ਦੇ ਹੁੰਦੇ ਆ, ਇੱਕ ਬੰਨੇ ਹੀ ਡੋਬੇ ਨਾਲ ਮਰਨ ਦੇ ਹੁੰਦੇ ਆ। ਕੋਈ ਵੀ ਸਰਕਾਰਾਂ ਜਿਹੜੀਆਂ ਉਹ ਇਸ ਬੰਨੇ ਧਿਆਨ ਨਹੀਂ ਦਿੰਦੀਆਂ, ਸਿਰਫ ਇਹਨਾਂ ਮੁੱਦਿਆਂ ਤੇ ਇਲੈਕਸ਼ਨਾਂ ਲੜੀਆਂ ਜਾਂਦੀਆਂ ਵਾ ਤੇ ਇਹ- ਇਹਦੇ ਵਿੱਚ ਕੋਈ ਵੀ ਧਿਆਨ ਨਹੀਂ ਦਿੱਤਾ ਜਾਂਦਾ, ਨਾ ਕੋਈ ਕੋਈ ਖਰ- ਖਰਚ ਕੀਤਾ ਜਾਂਦਾ ਵਾ।
ਜਦੋਂ ਦਾ ਹਰੀਕੇ ਹੈਡ ਬਣਿਆ ਵਾ, ਉਹਨਾਂ ਕਦੀ ਵੀ ਇਹਦੇ ਵਿੱਚ ਜਿਹੜੀ ਸ਼ਿਲਟ ਨਹੀਂ ਕੱਢੀ। ਜਿਹੜੇ ਦਰਿਆ ਸੀ ਇਹ ਪਹਿਲਾਂ ਜ਼ਮੀਨ ਦੇ ਵਿੱਚ ਦਸ ਦਸ ਫੁੱਟ ਨੀਵੇਂ ਚੱਲਦੇ ਹੁੰਦੇ ਸੀ। ਜਦੋਂ ਉੱਧਰ ਇਹਦੇ ਬਜ਼ੁਰਗ ਦੱਸਦੇ, ਜਦੋਂ ਇਹਦੇ ਵਿੱਚ ਉਤਰਨਾ ਹੁੰਦਾ ਸੀ ਸਾਨੂੰ ਘਾਟ ਬਣਾਉਣਾ ਪੈਂਦਾ ਹੁੰਦਾ ਸੀ ਕਹੀ ਦੇ ਨਾਲ, ਜੇ ਕੋਈ ਪਸ਼ੂ ਵੀ ਤਾਰਨਾ ਹੁੰਦਾ ਸੀ। ਹੁਣ ਜਿਹੜਾ ਦਰਿਆ ਵਾ ਉਹ ਪੰਜ ਤੋਂ ਸੱਤ ਫੁੱਟ ਜਿਹੜਾ ਜ਼ਮੀਨਾਂ ਨੂੰ ਉੱਚਾ ਚੱਲਣ ਦਿਆ ਵਾ ਤੇ ਜਿਹੜਾ ਸਾਰੀ ਸ਼ਿਲਟ ਭਰ ਗਈ ਆ ਹਰੀਕੇ ਝੀਲ ਦੇ ਵਿੱਚ। ਸ਼ਿਲਟ ਭਰਨ ਦਾ ਕਾਰਨ ਵੀ ਤੁਹਾਨੂੰ ਦੱਸ ਦਿੰਦੇ ਆ। ਇਹਨਾਂ ਨੇ ਪਿੱਛੇ ਜਿਹੇ ਨਾ ਉਹਨਾਂ ਨਹਿਰਾਂ ਦੇ ਜਿਹੜੇ ਸੀ ਮੂੰਹ ਉੱਚੇ ਕਰ ਦਿੱਤੇ ਕਿ ਨਹਿਰਾਂ ਨੂੰ ਪ੍ਰੈਸ਼ਰ ਨਾਲ ਪਾਣੀ ਜ਼ਿਆਦਾ ਦੇਣ ਦਾ ਕਰਕੇ ਉਹ ਪਾਣੀ ਜਦੋਂ ਮੂੰਹ ਉੱਚੇ ਕਰਦੇ ਆ, ਇਹਨੂੰ ਪਾਣੀ ਨੂੰ ਡਾਫ ਲਾ ਕੇ ਤੇ ਉਹ ਪਾਣੀ ਨੂੰ ਰੋਕਦੇ ਆ ਝੀਲ ਦੇ ਵਿੱਚ। ਝੀਲ 'ਚ ਪਾਣੀ ਰੋਕਣ ਕਾਰਨ ਪਿੱਛੇ ਜਿਹੜਾ ਵਾ ਦਰਿਆ ਦੇ ਵਿੱਚ ਸ਼ਿਲਟ ਭਰ ਗਈ ਆ। ਸ਼ਿਲਟ ਇਹਨਾਂ ਨੇ ਕਦੀ ਵੀ ਅਜੇ ਤੱਕ ਜਿਹੜੀ ਆ ਉਹ ਬਾਹਰ ਨਹੀਂ ਕੱਢੀ ਤੇ ਉਹਦੇ ਨਾਲ ਜਿਹੜਾ ਵਾ ਦਰਿਆ ਵਾ ਉਹ ਜ਼ਮੀਨਾਂ ਨੂੰ ਉੱਚੇ ਹੋ ਗਏ ਆ। ਪਰ ਜੇ ਇੱਥੇ ਇਹਨਾਂ ਨੂੰ ਕੰਢੇ ਮਜ਼ਬੂਤ ਕਰਨੇ ਚਾਹੀਦੇ ਸੀ, ਉਹ ਬਿਲਕੁਲ ਵੀ ਨਹੀਂ ਕੀਤੇ। ਦਰਿਆਵਾਂ ਦੇ ਕੰਢੇ ਜਿਹੜੇ ਲੋਕਾਂ ਨੇ ਆਪਣੇ ਵੱਲੋਂ ਬੰਨ੍ਹ ਲਾ ਲਾ ਕੇ ਉਹਨਾਂ ਨੂੰ ਆਪਣੀਆਂ ਫਸਲਾਂ ਬਚਾਉਂਦੇ ਬਚਾਉਣ ਦਾ ਕਰਕੇ ਜਿਹੜਾ ਵਾ ਉਹਨੂੰ ਬੰਨ੍ਹ ਬਣਾਏ ਆ, ਪਰ ਉਹ ਜਿਹੜੇ ਬੰਨ੍ਹ ਟੁੱਟ ਗਏ ਆ। ਜੇ ਸਰਕਾਰ ਚਾਹੁੰਦੀ ਤੇ ਇਹਨੂੰ ਵੱਡਾ ਬੰਨ੍ਹ ਲਾ ਕੇ ਇਹਨੂੰ ਨਹਿਰੀ ਰੂਪ ਦੇ ਕੇ ਇਹਨੂੰ ਚੈਨਲਾਈਜ਼ ਕਰਕੇ ਦਰਿਆ ਜਿਹੜਾ ਵਾ ਵਲ ਖਾਂਦਾ ਜਾਂਦਾ। ਜਦੋਂ ਵਲ ਖਾਂਦਾ ਵਾ ਉਹ ਦਰਿਆ ਦੀਆਂ ਜ਼ਮੀਨਾਂ, ਜਿਹੜਾ ਦਰਿਆ ਵਾ ਜ਼ਮੀਨਾਂ ਨੂੰ ਢਾਹ ਦਿੰਦਾ ਵਾ। ਤੇ ਜੇ ਦਰਿਆ ਇਹ ਨਹਿਰਾਂ ਵਾਂਗੂ ਸਿੱਧਾ ਕੀਤਾ ਜਾਵੇ ਨਾ ਤੇ ਉਹ ਢਾਹ ਨਾ ਲੱਗੇ। ਢਾਹ ਲੱਗਣ ਦੇ ਕਾਰਨ ਜਿਹੜੇ ਸਾਡੇ ਛੋਟੇ ਮੋਟੇ ਬੰਨ੍ਹ ਹੁੰਦੇ ਉਹ ਟੁੱਟ ਜਾਂਦੇ ਆ, ਸਾਡੀਆਂ ਫਸਲਾਂ ਖਰਾਬ ਹੋ ਜਾਂਦੀਆਂ ਵਾ। ਸਰਕਾਰ ਇਸ ਵੱਲੇ ਕੋਈ ਧਿਆਨ ਨਹੀਂ ਦਿੰਦੀ। ਪਹਿਲਾਂ ਮੁਆਵਜ਼ਾ ਦਿੱਤਾ ਜਾਂਦਾ ਸੀ, ਉਹ ਵੀ ਜਿਹੜਾ ਭਗਵੰਤ ਮਾਨ ਸਰਕਾਰ ਜਦੋਂ ਦੀ ਆਈ ਆ, ਇਹਨੇ ਉਹ ਮੁਆਵਜ਼ਾ ਵੀ ਸਾਡਾ ਜਿਹੜਾ ਵਾ ਉਹ ਖੋਹ ਲਿਆ ਸਾਡੇ ਤੋਂ। ਸੈਂਟਰ ਵੱਲੋਂ ਜੇ ਆਉਂਦਾ ਤੇ ਉਹ ਵੀ ਇੱਕ ਰਾਹ ਹੀ ਖਾਧਾ ਪੀਤਾ ਜਾਂਦਾ ਵਾ ਤੇ ਬਹੁਤ ਜ਼ਿਆਦਾ ਮੁਆਵਜ਼ਾ ਨਹੀਂ ਕੋਈ ਦਿੱਤਾ ਜਾਂਦਾ। ਇਹਨਾਂ ਨੇ ਉਹਦੀ ਵੀ ਹੱਦਬੰਦੀ ਕਰ ਦਿੱਤੀ। ਜਿੱਦਾਂ ਮਾਲਕੀ ਆਪਣੀ, ਜਿੱਦਾਂ ਮੇਰੇ ਨਾਲ ਵੀਹ ਕਿੱਲੇ ਮਾਲਕੀ ਹੈ ਨਾ, ਉਹ 'ਚੋਂ ਪੰਜ ਕਿੱਲੇ ਹੀ ਇਹ ਜਿਹੜਾ ਵਾ ਉਹ ਪੰਜ ਕਿੱਲੇ ਤੱਕ ਹੀ ਇਹ ਮੁਆਵਜ਼ਾ ਦਿੰਦੇ ਆ। ਜਦ ਕਿ ਪਹਿਲੀਆਂ ਸਰਕਾਰਾਂ ਸੀ ਉਹ ਜਿੰਨੀ ਕਿਸੇ ਦੀ ਜ਼ਮੀਨ ਹੁੰਦੀ ਸੀ ਉਹਨਾਂ ਦਿੰਦੀ, ਜਾਂ ਜੇ ਕੁਝ ਜ਼ਮੀਨਾਂ ਇੱਥੇ ਮੰਡਾਂ ਦੇ ਵਿੱਚ ਗਰਦੌਰੀ ਵਾਲੀਆਂ ਹੁੰਦੀਆਂ ਵਾ ਤੇ ਇਹ ਗਰਦੌਰੀ ਵਾਲੀਆਂ ਜ਼ਮੀਨਾਂ ਦਾ ਜਿਹੜਾ ਮੁਆਵਜ਼ਾ ਨਾ ਖਤਮ ਕਰ ਦਿੱਤਾ ਕਿ ਉਹ ਸਰਕਾਰਾਂ ਦੀਆਂ ਜ਼ਮੀਨਾਂ ਵਾ, ਉਹ ਅੱਜ ਇਹ ਆ। ਜਦ ਕਿ ਕੁਝ ਲੋਕਾਂ ਨੇ ਜ਼ਮੀਨਾਂ ਪੱਕੀਆਂ ਵੀ ਕਰਾ, ਸਾਡੇ ਜਿਹੜੀਆਂ ਪੱਕੀਆਂ ਜ਼ਮੀਨਾਂ ਵਾ, ਜਿਹੜਾ ਦਰਿਆ ਵਾ ਨਾ ਇਹ ਵੀ ਸਾਡੀ ਮਾਲਕੀ ਜ਼ਮੀਨ ਦੇ ਵਿੱਚੋਂ ਵਗਦਾ ਵਾ। ਦਰਿਆ ਕੋਈ ਸਰਕਾਰੀ ਜ਼ਮੀਨ ਦੇ ਵਿੱਚੋਂ ਨਹੀਂ ਵਗਦਾ। ਸਰਕਾਰ ਇਹ ਬਿਆਸ ਦਰਿਆ ਦੀ ਕੋਈ ਵੀ ਆਪਣੀ ਮਾਲਕੀ ਜ਼ਮੀਨ ਨਹੀਂ ਹੈਗੀ। ਦਰਿਆ ਸਾਡੀ ਮਾਲਕੀ ਜ਼ਮੀਨ ਵਿੱਚ ਹੀ ਵਗਦਾ ਵਾ। ਕਦੀ ਇਹ ਢਾਹ ਕੇ ਕਿਸੇ ਬੰਨੇ ਚੱਲ ਜਾਂਦਾ, ਕਦੀ ਕਿਸੇ ਬੰਨੇ ਚੱਲ ਜਾਂਦਾ ਵਾ। ਤੇ ਇਹ ਸਰਕਾਰ ਨੂੰ ਚਾਹੀਦਾ ਜਾਂ ਤੈਨੂੰ ਕੋਈ ਰਿਕੁਆਇਰ ਕਰਕੇ ਲੋਕਾਂ ਨੂੰ ਪੈਸੇ ਦਿੱਤੇ ਜਾਣ, ਇਹਦਾ ਚ ਪੱਕਾ ਹੱਲ ਕਰਨ ਵਾਸਤੇ ਇਹਦੇ ਵੱਡੇ ਬੰਨ੍ਹ ਬਣਾਏ ਜਾਣ ਤੇ ਇਹਦਾ ਮਤਲਬ ਵਧੀਆ ਤਰੀਕੇ ਦੇ ਨਾਲ ਜਿਹੜਾ ਵਾ ਪਾਣੀ ਕੱਢ ਸਕਦੇ ਆ। ਤੁਸੀਂ ਆਪ ਹੀ ਸੋਚ ਲਓ ਵੀ ਜੇ ਅਸੀਂ ਕਿੰਨੇ ਦਿਨ ਹੋ ਗਏ ਆ, ਬਾਕੀ ਸਾਰੇ ਹੀ ਏਰੀਆ 'ਚ ਹੜ੍ਹ ਆ ਗਿਆ, ਤੇ ਜੇ ਛੋਟੇ ਜਿਹੇ ਉਪਰਾਲੇ ਦੇ ਨਾਲ ਇੱਕ ਅਸੀਂ ਬੰਨ੍ਹ ਲਾਇਆ ਵਾ ਤੇ ਉਹਦੇ ਨਾਲ ਇੱਕ ਲੱਖ ਤੇ ਨੱਬੇ ਹਜ਼ਾਰ ਕਿਊਸਕ ਪਾਣੀ ਹੀ ਜੋ ਕੱਲ੍ਹ ਚੱਲਦਾ ਸੀ, ਉਹ ਵੀ ਸਾਡਾ ਜਿਹੜਾ ਵਾ ਥੱਲੇ ਖੋਰਾ ਲੱਗਣ ਦੇ ਨਾਲ ਟੁੱਟ ਗਿਆ। ਜੇ ਕਿਤੇ ਉਹਨਾਂ ਪੱਥਰ ਲੱਗੇ ਹੁੰਦੇ, ਜ਼ਿਆਦਾ ਪੱਥਰ ਲੱਗੇ ਹੁੰਦੇ ਜਾਂ ਹੋਰ ਪੱਕਾ ਕੀਤਾ ਹੁੰਦਾ, ਟੁੱਟ ਨਹੀਂ ਸਕਦਾ। ਭਾਵੇਂ ਸਰਕਾਰ ਇਸ ਨੇ ਦਸ ਲੱਖ ਕਿਊਸਕ ਪਾਣੀ ਕੱਢ ਲਵੇ ਤੇ ਸਰਕਾਰ ਜਿਹੜਾ ਵਾ ਇਸ ਬੰਨੇ ਬਿਲਕੁਲ ਵੀ ਸਰਕਾਰ ਦਾ ਧਿਆਨ ਨਹੀਂ ਗਾ। ਕਦੀ ਵੀ ਉਹਨਾਂ ਨੇ ਆਣ ਕੇ ਇਸ ਚੀਜ਼ ਦੇ ਇਹ ਮੁੱਦੇ ਨੂੰ ਨਹੀਂ ਉਠਾਇਆ ਤੇ ਇਹ ਮੁੱਦੇ ਨੂੰ ਜਿਹੜਾ ਵਾ ਉਹ ਰਾਜ ਸਭਾ ਦੇ ਵਿੱਚ ਜਾਂ ਲੋਕ ਸਭਾ ਦੇ ਵਿੱਚ ਉਠਾ ਕੇ ਤੇ ਇਹ ਸਾਡਾ ਪੱਕਾ ਹੱਲ ਕਰਾਉਣ, ਕਿਉਂਕਿ ਸਾਰੀਆਂ ਜ਼ਿੰਦਗੀਆਂ ਸਾਡੇ ਬਜ਼ੁਰਗਾਂ ਦੀਆਂ ਵੀ ਲੰਘ ਗਈਆਂ, ਸਾਡੇ ਮਤਲਬ ਸਾਡੇ ਨੌਜਵਾਨਾਂ ਦੀਆਂ ਵੀ ਹੁਣ ਇੱਥੇ ਲੰਘੀ ਜਾਂਦੀ ਬੋਰੇ ਚੁੱਕਦੇ ਆ। ਇਹਦਾ ਸਰਕਾਰ ਕਰਨਾ ਤੇ ਪੱਕਾ ਹੱਲ ਕਰੇ ਇਹਦਾ ਕੋਈ।
ਪੱਕੇ ਹੱਲ ਦੀ ਗੱਲ ਆਖੀ ਜਾ ਰਹੀ ਹੈ। ਲਗਾਤਾਰ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਵੀ ਇੱਥੇ ਪਹੁੰਚਦੇ ਨੇ, ਪੱਕੇ ਹੱਲ ਦਾ ਦਾਅਵਾ ਕਰਕੇ ਗਏ ਨੇ। ਲੱਗਦਾ ਹੈ ਬੂਰ ਪਵੇਗਾ?
ਭਾਜੀ, ਜਦੋਂ ਵੀ ਕੋਈ ਸਰਕਾਰ ਆਉਂਦੀ ਕਹਿੰਦੀ ਆ, ਕਰਦਾ ਕੋ- ਕੋਈ ਨਹੀਂ ਕੁਛ ਵੀ ਕਰਦਾ ਵਾ, ਰੱਬ ਹੀ ਜਾਣਦਾ ਵੀ ਇਹ ਵੀ ਅੱਗੇ ਕੀ ਹੋਣਾ ਕੀ ਨਹੀਂ ਹੋਣਾ। ਹੁਣ ਜਿੱਥੋਂ ਬੰਨ ਟੁੱਟ ਗਿਆ, ਪਤਾ ਨਹੀਂ ਸਾਨੂੰ ਹੁਣ ਚਾਰ ਕਿੱਲੇ ਪਿੱਛੇ ਬੰਨ ਲਾਉਣਾ ਪੈਣਾ ਕਿ ਪੰਜ ਕਿੱਲੇ ਪਿੱਛੇ ਪਾਉਣਾ, ਉਨੀ ਪੈਲੀ ਫੇਰ ਸਾਡੀ ਹੁਣ ਚਲੇ ਜਾਣੀ ਆ। ਪਤਾ ਨਹੀਂ ਇਹ ਵੀ ਇਹ ਹੋਣਾ ਕਿ ਨਹੀਂ ਹੋਣਾ, ਕਿੱਦਾਂ ਰਹਿਣਾ, ਹਵਾ 'ਚ ਗੱਲਾਂ ਰਹਿਣੀਆਂ।
ਹੋਰ ਕੀ ਕੀ ਸਮੱਸਿਆਵਾਂ ਹੁਣ ਪਾਣੀ ਦੇ ਨਾਲ ਆਉਣ ਵਾਲੀਆਂ?
ਭਾਈ, ਅਹ ਪਾਣੀ ਦੀ ਸਮੱਸਿਆ ਅੱਗੇ ਦੇ ਤੇਈ ਦੇ ਵਿੱਚ ਵੀ ਰੇਤਾ ਪੈ ਗਈ ਸੀ ਤੇ ਹੁਣ ਸਾਨੂੰ ਇਹੀ ਜ਼ਿਆਦਾ ਫਿਕਰ ਸਾਨੂੰ ਇਹੀ ਪਿਆ ਹੋਇਆ ਵੀ ਸਾਡੀ ਜ਼ਮੀਨਾਂ 'ਚ ਫੇਰ ਰੇ- ਰੇਤਾ ਨਾ ਪੈ ਜੇ। ਅੱਗੇ ਵੀ ਸਾਡਾ ਭਾਜੀ ਕਿੱਲੇ ਤੇ ਸੱਠ ਸੱਠ ਸੱਤਰ ਸੱਤਰ ਹਜ਼ਾਰ ਰੁਪਈਆ ਪਰ ਏਕੜ ਤੇ ਖਰਚਾ ਆਇਆ। ਤੇ ਇੱਕ ਸਭ ਤੋਂ ਵੱਡੀ ਸਮੱਸਿਆ ਸਾਡੀ ਇਹ ਵੀ ਜਿਹੜਾ ਹੁਣ ਇਹ ਮੇਨ ਜਿਹੜਾ ਬੰਨ ਆ ਨਾ ਸਾਡਾ, ਇਹ ਜਮਾਂ ਪਿੰਡ ਪਿੰਡ ਸਾਡਾ ਬੰਨ ਦੇ ਨਾਲ ਆ ਤੇ ਪਿੰਡ ਜਿਹੜਾ ਇਹ ਇਹ ਜ਼ਮੀਨਾਂ ਨੂੰ ਵੀ ਨੀਵਾਂ ਵੱਜਾ ਵਾ ਤੇ ਹੁਣ ਸਾਡੀ ਸੇਮ ਪਿੰਡ ਵਾਲੇ ਬੰਨੇ ਸੇਮ ਸੇਮ ਹੋਣ ਲੱਗ ਪੈਣੀ ਆ। ਤੇ ਅਸੀਂ ਹੱਥ ਜੋੜ ਕੇ ਪ੍ਰਸ਼ਾਸਨ ਅਗਾੜੀ ਇਹ ਮੰਗ ਕਰਦੇ ਆ ਵੀ ਇੱਥੇ ਸਾਨੂੰ ਪਾਣੀ ਇਹ ਸੇਮ ਦਾ ਪਾਣੀ ਕੱਢਣ ਵਾਸਤੇ ਸਾਨੂੰ ਪੰਪ ਦਿੱਤੇ ਜਾਣ, ਨਹੀਂ ਤੇ ਫਿਰ ਅਹ, ਤੁਹਾਨੂੰ ਪਤਾ ਹੀ ਆ ਵੀ ਮੱਛਰ ਹੋਣੇ ਆ, ਬੱਚਿਆਂ ਨੇ ਵੀ ਬਿਮਾਰ ਵੀ ਹੋਣਾ, ਬਹੁਤ ਕੁਝ ਹੋਣਾ। ਹਾਂਜੀ।
ਵੱਖ-ਵੱਖ ਮੰਗਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ ਤੇ ਨਾਲ ਹੀ ਜਿਹੜੀ ਉਹ ਗੱਲ ਆਖੀ ਜਾ ਰਹੀ ਹੈ ਕਿ ਜੇਕਰ ਪ੍ਰਸ਼ਾਸਨ ਸਮੇਂ ਸਿਰ ਸਾਰ ਲੈਂਦਾ ਤਾਂ ਉਹਨਾਂ ਨੂੰ ਆਹ ਦਿਨ ਨਾ ਦੇਖਣੇ ਪੈਂਦੇ, ਤੇ ਲਿਹਾਜ਼ਾ ਉਹਨਾਂ ਨੇ ਇਸ ਪਾਣੀ ਨੂੰ ਚੈਨਲਾਈਜ਼ ਕਰਨ ਦੀ ਮੰਗ ਕੀਤੀ ਹੈ, ਇਹਨਾਂ ਬੰਨਾਂ ਨੂੰ ਪੱਕੇ ਕਰਨ ਦੀ ਮੰਗ ਕੀਤੀ ਹੈ ਤਾਂ ਜੋ ਅੱਗੇ ਤੋਂ ਉਹਨਾਂ ਨੂੰ ਇਹ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾ ਪਰਸਨ ਨਿਰਮਲ ਸਿੰਘ ਦੇ ਨਾਲ ਮੈਂ ਵਰੁਣ ਸ਼ਰਮਾ, E T V Bharat, Kapurthala.